ਇੱਥੋਂ ਤੱਕ ਪਾਣੀ ਜਿਹੜਾ ਸੀ ਪੰਜ ਵਜੇ ਨੂੰ ਆ ਹਾਲੇ ਵੀ ਆ- ਦੱਸ ਆਹ ਵੇਖੋ, ਕੱਖ ਹਾਲੇ ਵੀ ਮੌਜੂਦਾ ਦੱਸਣ ਦੇ ਇਹਦੇ ਨੇ।
ਫੋਟੋ ਆ ਫੋਟੋ ਅੰਦਰ ਦੀ ਪਾਣੀ ਨਾਲ
ਇਸੇ ਤਰ੍ਹਾਂ ਫਿਰ ਆਪਾਂ ਹੋਰ ਸਾਨੂੰ ਕੁਛ ਨਹੀਂ ਸੁੱਝਾ, ਮੈਂ ਫਟਾਫਟ ਭੱਜ ਕੇ ਆਪਣੇ ਚਰਨ ਧੋਤੇ, ਹੱਥ ਧੋਤੇ, ਚੂਲੀ ਕੀਤੀ। ਉਸੇ ਵੇਲੇ ਇੱਥੇ ਮਹਾਰਾਜ ਦੇ ਸਰੂਪ ਛੇ ਸਨ।
ਸੋ ਅੰਦਰ ਦੀਆਂ ਤਸਵੀਰਾਂ ਵੀ ਵਿਖਾ ਦਿੰਨੇ ਆ ਜਿੱਥੇ ਮਹਾਰਾਜ ਦੇ ਸਰੂਪ ਰੱਖੇ ਹੋਏ ਸੀ, ਉੱਥੇ ਦਾ ਕੀ ਹਾਲ ਹੈ? ਠੀਕ ਹੈ।
ਇਸ ਪਾਲਕੀ ਦੇ ਵਿੱਚ ਮਹਾਰਾਜ ਦੇ ਸਰੂਪ ਸਨ ਅੱਠ। ਮੈਂ ਜਲਦੀ ਜਲਦੀ ਫਿਰ ਇੱਥੋਂ ਅੱਠ ਸਰੂਪ ਕੱਢੇ ਆ, ਉਧਰ ਸ਼ਿਫਟ ਕੀਤੇ ਆ, ਕੋਈ ਸਾਡੇ ਕੋਲ ਉੱਪਰ ਜਗ੍ਹਾ ਨਾ ਹੋਣ ਕਰਕੇ ਇਹਦੀ ਵੀ ਫਿਰ ਪਲਟੀ ਵੱਜ ਗਈ ਜਦੋਂ ਪਾਣੀ ਆ ਗਿਆ, ਇੰਨਾ ਇੰਨਾ ਪਾਣੀ ਆਇਆ ਹਰ। ਹਾਂਜੀ, ਦੇਖੋ।
ਇੱਥੇ ਇੱਥੇ ਤੱਕ ਪਾਣੀ।
ਇੱਥੋਂ ਇੱਥੋਂ ਤੱਕ। ਸਾਧ ਸੰਗਤ ਜੀ, ਇੱਥੋਂ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਆ ਇੱਥੇ ਬਿਰਾਜਮਾਨ ਕੀਤੇ ਆ। ਕੋ ਇੱਥੋਂ ਉੱਪਰ ਕਮਰਾ ਨਾ ਹੋਣ ਦੀ ਕਾਰਨ ਸੇਫਟੀ ਨਹੀਂ ਅਸੀਂ ਕਰ ਸਕੇ।